visionpunjab24news, Patiala ਤੋਂ ਵੱਡੀ ਖਬਰ। ਅੱਜ ਪੁਲਿਸ ਇੱਕ ਵਾਰ ਫੇਰ ਸਨੌਰ ਹਲਕੇ ਤੋਂ ਮੌਜੂਦਾ ਵਿਧਾਇਕ ਹਰਮੀਤ ਸਿੰਘ ਪਠਾਣ ਮਾਜਰਾ ਦੇ ਸਰਕਾਰੀ ਬੰਗਲੇ ਨੂੰ ਖਾਲੀ ਕਰਵਾਉਣ ਲਈ ਮੌਕੇ ਤੇ ਪਹੁੰਚੀ। ਇਸ ਦੌਰਾਨ ਕੁਝ ਸਮੇਂ ਲਈ ਇਲਾਕੇ ਵਿੱਚ ਤਣਾਅਪੂਰਨ ਸਥਿਤੀ ਬਣੀ ਰਹੀ। ਮਾਮਲੇ ਤੇ ਹਰਮੀਤ ਸਿੰਘ ਪਠਾਣ ਮਾਜਰਾ ਨੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਮੌਜੂਦਾ ਵਿਧਾਇਕ ਹੋਣ ਦੇ ਬਾਵਜੂਦ ਉਹਨਾਂ ਨੂੰ ਸਰਕਾਰ ਵੱਲੋਂ ਤੰਗ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਸਵਾਲ ਉਠਾਇਆ ਕਿ ਜਦੋਂ ਕਈ ਹੋਰ ਸਰਕਾਰੀ ਬੰਗਲੇ ਗੈਰ ਕਾਨੂੰਨੀ ਤੌਰ ਤੇ ਅਲਾਟ ਹਨ, ਤਾਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ। ਉਹਨਾਂ ਨੇ ਇਸ ਕਾਰਵਾਈ ਨੂੰ ਪੱਖਪਾਤੀ ਕਰਾਰ ਦਿੱਤਾ। ਫਿਲਹਾਲ ਇਸ ਮਾਮਲੇ ਤੇ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰਤ ਜਵਾਬ ਸਾਹਮਣੇ ਨਹੀਂ ਆਇਆ।
ਇਹ ਤਾਂ ਪਹਿਲਾਂ ਹੀ ਇਹਨਾਂ ਨੇ ਇਜੈਕਟਮੈਂਟ ਦਾ ਆਰਡਰ ਕੀਤਾ ਹੋਇਆ ਸੀਗਾ, ਜਿਸ ਸਬੰਧ 'ਚ ਅਸੀਂ ਡੀਸੀ ਸਾਹਿਬ ਕੋ ਅਪੀਲ ਪੈਂਡਿੰਗ ਸੀ ਸਾਡੀ, ਪਰ ਅੱਜ ਦੀ ਤਰੀਕ ਹੈ ਡੀਸੀ ਸਾਹਿਬ ਕੋ ਆਰਗੂਮੈਂਟ ਵਾਸਤੇ, ਪਰ ਉਹਦੇ ਤੋਂ ਪਹਿਲਾਂ ਹੀ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਉਹ ਖਾਲੀ ਕਰਾਉਣ ਵਾਸਤੇ ਆ ਗਿਆ।
ਕੋਈ ਆਰਡਰ ਲੈ ਕੇ ਆਏ ਜੀ?
ਆਰਡਰ ਤਾਂ ਆਲਰੇਡੀ ਪਹਿਲਾਂ ਹੀ ਐਸਡੀਐਮ ਸਾਹਿਬ ਤੋਂ ਹੋਇਆ ਹੋਇਆ ਇਜੈਕਟਮੈਂਟ ਦਾ ਆਰਡਰ।
ਵਕੀਲ ਸਾਹਿਬ, ਦੇਰੀ ਕਿਉਂ ਹੋਈ? ਪਹਿਲਾਂ ਵੀ ਇੱਕ ਵਾਰੀ ਆਏ ਸੀ, ਉਦੋਂ ਚਲੇ ਗਏ ਸੀ ਤੇ ਅੱਜ ਦੁਬਾਰਾ, ਕੀ ਕੋਈ ਨਵਾਂ ਫੈਸਲਾ ਆਇਆ ਇਹਦੇ ਬਾਰੇ?
ਬੇਸਿਕਲੀ ਜਿਹੜੀ ਅਪੀਲ ਸੀਗੀ, ਅਸੀਂ ਉਸ ਦੇ ਅਗੇਂਸਟ ਕੇਸ, ਜਦੋਂ ਸਾਨੂੰ ਨੋਟਿਸ ਆਇਆ, ਉਹਦੇ ਅਗੇਂਸਟ ਸਾਡਾ ਐਸਡੀਐਮ ਕੋਰਟ 'ਚ ਕੇਸ ਚੱਲਿਆ, ਜਿੱਥੋਂ ਉਹਨਾਂ ਨੇ ਸਾਡੇ ਨਾਲ ਨਾ ਸਹਿਮਤ ਹੁੰਦੇ ਹੋਏ ਇਹਨੂੰ ਇਜੈਕਟਮੈਂਟ ਦਾ ਆਰਡਰ ਕਰਤਾ। ਉਹਦੀ ਅਸੀਂ ਅਪੀਲ ਡੀਸੀ ਕੋ ਪਾਈ ਹੋਈ ਸੀ, ਜਿਹੜੀ ਕਿ ਅਜੇ ਪੈਂਡਿੰਗ ਸੀਗੀ, ਪਰ ਅਪੀਲ ਦੇ ਪੈਂਡਿੰਗ ਦੌਰਾਨ ਹੀ ਇਹ ਆਰਡਰ ਕਰਤਾ ਇਹਨਾਂ ਨੇ ਕਰ।
ਕੀ ਅਪੀਲ ਦੇ ਪੈਂਡਿੰਗ ਦੌਰਾਨ ਇਦਾਂ ਆਰਡਰ ਹੋ ਸਕਦੇ ਆ, ਇਦਾਂ ਖਾਲੀ ਕਰਵਾ ਸਕਦੇ ਆ?
ਸਾਡੇ ਐਕਸਪੀਰੀਅੰਸ 'ਚ ਤਾਂ ਇਹ ਪਹਿਲਾ ਕੇਸ ਆ ਵੀ ਜਿਹਦੇ 'ਚ ਅਜੇ ਅਪੀਲ ਦੀ ਸੁਣਵਾਈ ਨਾ ਹੋਈ ਹੋਵੇ ਤੇ ਕੋਠੀ ਖਾਲੀ ਹੋ ਜਾਏ।
ਸਰ, ਪ੍ਰਸ਼ਾਸਨ ਜਾਂ ਪੀਡਬਲਯੂਡੀ ਮੇਨ ਕੌਣ ਹੈ?
ਇਹਦੇ ਵਿੱਚ ਸਾਰੇ ਇਕੱਠੇ ਆ ਜੀ, ਐਸਡੀਐਮ ਸਾਹਿਬ ਬੈਠੇ ਆ, ਪੁਲਿਸ ਬੈਠੀ ਹੈ, ਸਟੇਟ ਆਫਿਸ ਬੈਠਾ ਹੈ, ਸਾਰੇ ਇਕੱਠੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ।
ਤੁਸੀਂ ਰੁਖ ਕੀ ਕਰੋਗੇ ਜੀ, ਕਿਉਂਕਿ ਮੌਜੂਦਾ ਵਿਧਾਇਕ ਨੇ ਹਰਮੀਤ ਸਿੰਘ ਪਠਾਣ ਔਰ ਇਸ ਤਰੀਕੇ ਦੇ ਨਾਲ ਸਰਕਾਰੀ ਕੋਠੀ
ਕੀ ਇਸ ਤਰ੍ਹਾਂ ਕੋਠੀ ਖਾਲੀ
ਦੇਖੋ, ਲੀਗਲੀ ਅਜੇ ਤੱਕ ਉਹ ਐਮਐਲਏ ਵੀ ਨੇ, ਉਸ ਪਾਰਟੀ 'ਚ ਵੀ ਨੇ, ਕੋਈ ਵੀ ਇਹੋ ਜਿਹਾ ਉਹਨਾਂ ਦੇ ਪਰਸਨਲੀ ਜਾਂ ਐਮਐਲਏ ਬਾਰੇ ਕੋਈ ਨੋਟਿਸ ਨਹੀਂ ਆਇਆ ਜਿਹਦੇ 'ਚ ਉਹਨਾਂ ਨੂੰ ਕੋਈ ਪਾਰਟੀ ਤੋਂ ਬਾਹਰ ਜਾਂ ਐਮਐਲਏ ਤੋਂ ਸਸਪੈਂਡ ਕੀਤਾ ਹੋਵੇ।
ਜੋ ਉਹਨਾਂ ਦਾ ਅਧਿਕਾਰ ਹੈ।
ਹੁਣ ਅਸੀਂ ਇਹਦੇ ਖਿਲਾਫ ਆਪਣੇ ਹਾਈ ਕੋਰਟ, ਜਿਹੜੀ ਸਾਡੀ ਲੀਗਲ ਟੀਮ ਆ, ਉਹਦੇ ਨਾਲ ਡਿਸਕਸ ਕਰ ਰਹੇ ਹਾਂ ਵੀ ਕੋਈ ਹਾਈ ਕੋਰਟ ਰਿਟ ਪਾਈ ਜਾਵੇ ਇਸ ਮਸਲੇ ਤੇ।
ਬੇਲ ਅਰਜ਼ੀ ਤੇ ਵੀ ਕੋਈ ਹੈਗੀ ਹੈ ਜੀ ਹਾਲੇ ਤੱਕ ਕੋਈ ਅਪਡੇਟ ਕੋਈ?
ਅਜੇ ਕੋਈ ਅਪਡੇਟ ਆਈ ਨਹੀਂ, ਅੱਜ ਲੱਗੀ ਹੋਈ ਆ ਪੀਓ ਪ੍ਰੋਸੀਡਿੰਗ ਦੀ, ਅਜੇ ਤੱਕ ਕੋਈ ਆਰਡਰ ਪਤਾ ਨਹੀਂ ਲੱਗਾ।
ਸਰ, ਕੀ ਲੱਗਦਾ ਹੈ, ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਜੇ ਕੋਈ ਕਾਨੂੰਨੀ ਦਾਅ ਪੇਚ ਚੱਲ ਰਹੇ ਨੇ?
ਨਹੀਂ, ਪ੍ਰਕਿਰਿਆ ਸ਼ੁਰੂ ਹੈ ਜੀ, ਉਹਨਾਂ ਦਾ ਜਿਹੜਾ ਟਰੱਕਾਂ 'ਚ ਸਮਾਨ ਲੱਦ
ਅੱਜ ਤੁਸੀਂ ਜਾ ਰਹੇ ਹੋ ਡੀਸੀ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਡੇਟ ਹੈਗੀ ਜੀ?
ਉਹ ਅੱਜ ਦੁਪਹਿਰ ਤੋਂ ਬਾਅਦ ਹੈ ਜੀ, ਉੱਥੇ ਜਾਣਾ। ਉੱਥੇ ਅਸੀਂ ਇੱਕ ਐਪਲੀਕੇਸ਼ਨ ਵੀ ਲਾਉਣ ਲੱਗੇ ਆ ਵੀ ਸਾਡੀ ਅਪੀਲ ਦਾ ਕੀ ਫਾਇਦਾ ਹੋਇਆ ਜੇ ਲੀਗਲੀ ਸਾਨੂੰ ਸੁਣ ਕੇ ਡਿਸਾਈਡ ਕਰਕੇ ਇਜੈਕਟਮੈਂਟ ਕਰ ਦਿੰਦੇ। ਉਧਰ ਸਾਡੀ ਡੇਟ ਆ ਤੇ ਇੱਧਰ ਅੱਜ ਕੋਠੀ ਖਾਲੀ ਹੋ ਰਹੀ।
ਠੀਕ ਹੈ, ਠੀਕ ਹੈ।
ਮੈਂ ਸੰਦੀਪ ਸਿੰਘ ਰਾਜਾ ਤੁੜ ਜੀ, ਐਮਐਲਏ ਸਾਹਿਬ ਦਾ ਰਿਲੇਟਿਵ ਹਾਂ। ਮੈਨੂੰ ਸਵੇਰੇ ਐਮਐਲਏ ਸਾਹਿਬ ਦੇ ਮਿਸਿਸ ਨੇ ਫੋਨ ਕੀਤੀ ਸੀ, ਕਾਲ ਕੀਤੀ ਸੀ ਵੀ ਐਂ ਕਰਕੇ ਮੈਨੂੰ ਲੱਗਦਾ ਵਾਕ ਵੂਕ ਕਰਕੇ ਆਏ ਹੋਣੇ ਤੇ ਕਿਸੇ ਨੇ ਮੈਸੇਜ ਕੀਤਾ ਵੀ ਤੁਹਾਡੇ ਘਰ ਦੇ ਬਾਹਰ ਫੋਰਸ ਬੜੀ ਖੜੀ ਹੈ, ਤੇ ਉਹਨਾਂ ਨੇ ਮੈਨੂੰ ਮੈਸੇਜ ਕੀਤਾ, ਮੈਂ ਤੁਹਾਡੇ ਸਾਹਮਣੇ ਆਇਆ ਤੇ ਇਹਨਾਂ ਨੇ ਇੱਥੇ ਮਾਹੌਲ ਇਹੋ ਜਿਹਾ ਬਣਾਇਆ ਹੋਇਆ, ਇੱਥੇ ਮਿਲਣ ਵੀ ਨਹੀਂ ਦੇ ਰਹੇ ਕਿਸੇ ਨੂੰ। ਤੇ ਉਹਨਾਂ ਦਾ ਭੈਣ ਜੀ ਦਾ ਹੈਲਥ ਇਸ਼ੂ ਚੱਲਦਾ ਥੋੜ੍ਹਾ ਜਿਹਾ, ਪਹਿਲਾਂ ਵੀ ਹਸਪੀਟਲ ਐਡਮਿਟ ਸੀਗੇ, ਉਹਨਾਂ ਨੂੰ ਥੋੜ੍ਹਾ ਜਿਹੀ ਪ੍ਰੋਬਲਮ ਹੈ, ਤੇ ਜੇ ਉਹਨਾਂ ਨੂੰ ਉਹਨਾਂ ਦਾ ਕੁਝ ਹੁੰਦਾ ਹਨਾ ਹੈਲਥ ਨੂੰ ਲੈ ਕੇ, ਤੇ ਫਿਰ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਅੰਦਰ ਪਰਿਵਾਰ ਦਾ ਕੌਣ ਕੌਣ ਹੈ ਜੀ?
ਪਰਿਵਾਰ 'ਚ ਉਹਨਾਂ ਦੇ ਮਿਸਿਸ ਨੇ ਜੀ, ਗੁੜੀਆ ਤੇ ਬੱਚੇ ਨੇ ਪਰਿਵਾਰ।
ਤੇ ਕੋਠੀ ਖਾਲੀ ਕਰਾ ਰਹੇ ਨੇ ਜੀ ਅੱਜ?
ਦੇਖੋ ਜੀ, ਜਦ ਤੱਕ ਐਮਐਲਏ ਸ਼ਿਪ ਉਹਨਾਂ ਦੀ ਹੈਗੀ ਆ, ਇਹਨਾਂ ਨੂੰ ਅਧਿਕਾਰ ਹੀ ਨਹੀਂ ਕੋਠੀ ਖਾਲੀ ਕਰਾਉਣ ਦਾ।
ਹੂੰ ਹੂੰ
ਮੈਂਬਰ ਪਾਰਲੀਮੈਂਟ, ਐਮਐਲਏ ਕੋਈ ਵੀ ਹੈ, ਉਹਨੂੰ ਸਰਕਾਰੀ ਕੋਠੀ ਅਲਾਟ ਹੁੰਦੀ ਹੈ।
ਨਹੀਂ, ਪਹਿਲਾਂ ਕੋਈ ਨੋਟਿਸ ਵਗੈਰਾ ਤਾਂ ਲੱਗਿਆ ਜੀ?
ਪਹਿਲਾਂ ਨੋਟਿਸ ਆਇਆ ਸੀਗਾ, ਮਗਰ ਉਹ ਕੋਠੀ ਦੇ ਰਿਗਾਰਡਿੰਗ ਮੇਰੇ ਖਿਆਲ ਇੱਕ ਅੱਧੀ ਵਾਰ ਆਇਆ ਸੀ।
ਹੂੰ।
ਇਹਨਾਂ ਨੇ ਮਾਣੇ ਕੋਰਟ 'ਚ ਪਾਇਆ ਹੋਇਆ ਸੀਗਾ ਕੇਸ।
ਹੁਣ ਸਮਾਨ ਚੱਕ ਰਹੇ ਹੋ ਜੀ ਅੰਦਰੋਂ ਪਰਿਵਾਰ?
ਦੇਖੋ, ਮਾਹੌਲ ਇਹਨਾਂ ਨੇ ਇਹੋ ਜਿਹਾ ਬਣਾਇਆ ਹੋਇਆ ਸ਼ਾਇਦ, ਹੈ ਨਾ, ਸਾਨੂੰ ਮਿਲਣ ਨਹੀਂ ਦੇ ਰਹੇ।
ਹੂੰ ਹੂੰ। ਤੇ ਕੋਈ ਗੱਲਬਾਤ ਹੋਈ ਹੋਵੇ ਫੋਨ ਤੇ ਬਾਅਦ ਵਿੱਚ?
ਫੋਨ 'ਤੇ ਉਹਨਾਂ ਦਾ ਫੋਨ ਮੈਨੂੰ ਆ ਰਿਹਾ ਬਾਰ-ਬਾਰ ਤੇ ਮੈਂ ਵੀ ਉਹਨਾਂ ਨਾਲ ਗੱਲ ਕਰ ਰਿਹਾ।
ਹਾਂ ਹਾਂ।
ਮੈਂ ਤਾਂ ਹੁਣ ਉਹਨਾਂ ਨੂੰ ਇਹੀ ਕਹਿ ਰਿਹਾ ਵੀ ਤੁਸੀਂ ਬਾਹਰ ਆ ਜਾਓ, ਹੈ ਨਾ, ਮਗਰ ਉਹਨਾਂ ਦੀ ਤਬੀਅਤ ਠੀਕ ਨਹੀਂ ਹੈਗੀ ਤੇ ਐਂਬੂਲੈਂਸ ਹੁਣੀ ਅੰਦਰ ਗਈ ਹੈ, ਡਾਕਟਰ ਸਾਹਿਬ ਆਏ ਨੇ।
ਅੱਛਾ ਜੀ। ਹਾਂ।
ਉਹਨਾਂ ਦੇ ਵਕੀਲ ਸਾਹਿਬ ਵੀ ਆਏ ਹੋਏ ਆ।
ਨਹੀਂ, ਵਕੀਲ ਸਾਹਿਬ ਵੀ ਹੈਗੇ ਨੇ, ਮਗਰ ਗੱਲ ਇਹ ਆ ਵੀ ਤੁਸੀਂ ਅੰਦਰ ਹੀ ਮੇਰੇ ਖਿਆਲ 100 ਮੁਲਾਜ਼ਮ ਬਿਠਾਇਆ ਹੋਇਆ ਕੋਠੀ 'ਚ ਤੇ ਬੰਦ ਕੀਤੀ ਹੋਈ ਹੈ ਕੋਠੀ, ਐਨ ਮਾਹੌਲ ਕ੍ਰੀਏਟ ਕੀਤਾ ਹੈ ਵੀ ਜਿਵੇਂ ਕੋਈ ਗੈਂਗਸਟਰ ਨੂੰ ਫੜਨ ਆਏ ਹੋਣ।
ਹੂੰ ਹੂੰ। ਠੀਕ।
ਤੇ ਯਾਰ ਪਰਿਵਾਰ ਉਹਨਾਂ ਦਾ ਰਹਿ ਰਿਹਾ, ਸਾਰੀ ਦੁਨੀਆ ਨੂੰ ਪਤਾ ਵੀ ਵਾਈਫ ਰਹਿ ਰਹੀ ਹੈ ਇੱਥੇ ਤੇ ਉਹਨਾਂ ਦੀ ਹੈਲਥ ਠੀਕ ਨਹੀਂ ਹੈਗੀ, ਹੈ ਨਾ, ਤੇ ਇਹੋ ਜਿਹਾ ਕੰਮ ਕਰਨਾ ਨਹੀਂ ਚਾਹੀਦਾ।
ਹੂੰ
ਕੀ ਰਹੇਗੀ ਅਗਲੇ ਦੀ ਸਟੈਪ?
ਹੁਣ ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਆਮ ਜਿਹੀ ਗੱਲ ਦੱਸਦਾ, ਆਹ ਜਿਹੜਾ ਅਸੀਂ ਤਾਂ ਜਿੱਤੇ ਹੋਏ ਆ ਐਮਐਲਏ, ਸਾਡਾ ਤਾਂ ਹੱਕ ਬਣਦਾ। ਜਿਹੜਾ ਨਹੀਂ ਜਿੱਤਿਆ ਹੋਇਆ ਰਣਜੋਤ ਸਿੰਘ ਹੰਡਾਣਾ, ਉਹ ਕੋਠੀ ਲਈ ਬੈਠਾ, ਉਹ ਚੇਅਰਮੈਨ ਵੀ ਨਹੀਂ ਹੈਗਾ ਅੱਜ, ਪੀਆਰਟੀਸੀ ਦਾ ਚੇਅਰਮੈਨ ਆ ਉਹ, ਉਹਨੂੰ ਹਲਕਾ ਇੰਚਾਰਜ ਲਾਇਆ, ਹਲਕਾ ਇੰਚਾਰਜ ਦੀ ਕੋਈ ਪੋਸਟ ਹੀ ਨਹੀਂ ਹੈਗੀ। ਜਿਹੜਾ ਜਿੱਤਿਆ ਹਜ਼ਾਰਾਂ ਦੀ ਗਿਣਤੀ 'ਚ ਉਹਨੂੰ ਤਾਂ ਮਿਲੇ ਸਰਕਾਰ ਵੱਲੋਂ, ਤੇ ਜਿਹੜਾ ਉਹ ਹਜੇ ਬਣਿਆ ਹੀ ਕੁਛ ਨਹੀਂ ਤੇ ਉਹਨੂੰ ਕੋਠੀ ਅਲਾਟ ਕੀਤੀ ਹੋਈ ਆ।
ਬਸ ਠੀਕ।